ਚੰਨ ਮਾਤ ਨਾਨਕੀ ਦੇ ਛੇਵੇਂ ਗੁਰ ਦੇ ਲਾਲ ਪਿਆਰੇ, ਪੋਤੇ ਗੁਰੂ ਅਰਜਨ ਦੇ, ਸੋਢੀ ਕੁਲ ਦੇ ਰਾਜ ਦੁਲਾਰੇ। Amritsar ਗੁਰ
Amritsar ਗੁਰ ਮਹਿਲੀ ਜਨਮੈ ਗੁਰੂ ਪਵਿੱਤਰ ਥਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇਂ।
ਜੀ ਚੰਨ ਮਾਤ ਨਾਨਕੀ ਦੇ ਛੇਵੇਂ ਗੁਰੂ ਦੇ ਲਾਲ ਪਿਆਰੇ, ਪੋਤੇ ਗੁਰੂ ਅਰਜਨ ਦੇ।
shri guru teg bahadur ji ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸ਼ਤਾਬਦੀ ਸਮਾਰੋਹ ਜੋ ਹੈ, ਭਾਵੇਂ ਪੰਜਾਬ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਹੋ ਰਿਹਾ, ਪਰ ਪੂਰੇ ਸੰਸਾਰ ਦੇ ਵਿੱਚ ਇਸ ਨੂੰ ਲੈ ਕੇ ਹਰ ਇੱਕ ਗੁਰੂ ਘਰ ਦੇ ਵਿੱਚ ਲੋਕ ਨਤਮਸਤਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੈਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਠੀਕ ਬਾਹਰ ਆ। ਤੁਸੀਂ ਦੇਖ ਸਕਦੇ ਕਿ ਇਸ ਵੇਲੇ ਸੰਗਤ ਜੋ ਹੈ ਉਹ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਾਂ ਜਿੱਥੇ ਗੁਰੂ ਸਾਹਿਬ ਦਾ ਜਨਮ ਸਥਾਨ ਹੈ Amritsar ਦੇ ਵਿੱਚ ਗੁਰੂ ਕੇ ਮਹਿਲ, ਉੱਥੇ ਵੀ ਕਾਫੀ ਰੌਣਕ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪੂਰੀ ਦੁਨੀਆ ਭਰ ਤੋਂ ਸੰਗਤ ਜੋ ਹੈ ਹਰ ਰੋਜ਼ ਆ ਕੇ ਨਤਮਸਤਕ ਹੁੰਦੀ ਹੈ, ਪਰ ਜਦੋਂ ਕੋਈ ਇਸ ਤਰ੍ਹਾਂ ਦੇ ਵੱਡੇ ਮਹਾਨ ਦਿਹਾੜੇ ਹੁੰਦੇ ਨੇ ਤਾਂ ਉਸ ਦਿਨ ਜਿਹੜੀ ਗਿਣਤੀ ਹੈ ਸ਼ਰਧਾਲੂਆਂ ਦੀ ਉਹ ਦੁੱਗਣੀ ਤੋਂ ਵੀ ਵੱਧ ਨਜ਼ਰ ਆਉਂਦੀ ਹੈ। ਤਾਂ ਅੱਜ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੰਜਾਬ ਦੇ ਕਈ ਗੁਰਦੁਆਰਾ ਸਾਹਿਬਾਨ ਦੇ ਵਿੱਚ ਸਮਾਗਮ ਕੀਤੇ ਜਾ ਰਹੇ ਨੇ। ਅਨੰਦਪੁਰ ਸਾਹਿਬ ਦੇ ਵਿੱਚ, ਸੀਸਗੰਜ ਸਾਹਿਬ, ਰਕਾਬਗੰਜ, ਜਿੰਨੇ ਵੀ ਗੁਰਦੁਆਰਾ ਸਾਹਿਬਾਨ ਉਹਨਾਂ ਦੇ ਨਾਲ ਸੰਬੰਧ ਰੱਖਦੇ ਨੇ, ਇਤਿਹਾਸ ਜਿਹੜਾ shri guru teg bahadur ਸਾਹਿਬ ਦੇ ਨਾਲ ਜੁੜਿਆ ਹੋਇਆ। ਤਾਂ ਅਸੀਂ ਦਰਬਾਰ ਸਾਹਿਬ ਦੇ ਬਾਹਰ ਆ, ਇੱਥੇ ਸਾਡੇ ਨਾਲ ਕੁਝ ਸ਼ਰਧਾਲੂ ਨੇ ਜੋ ਕਿ ਹਰ ਇੱਕ ਚਾਹੇ ਗੁਰਪੁਰਬ ਹੋਵੇ, ਸ਼ਤਾਬਦੀ ਸਮਾਗਮ ਹੋਵੇ, ਤਾਂ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ? ਅੱਜ ਬਹੁਤ ਵੱਡਾ ਦਿਹਾੜਾ ਹੈ, ਹਿੰਦ ਦੀ ਚਾਦਰ shri guru teg bahadur ji ਨੌਵੇਂ ਪਾਤਸ਼ਾਹ ਦਾ ਅੱਜ ਸ਼ਹੀਦੀ ਜਿਹੜੀ ਸ਼ਤਾਬਦੀ ਉਹ ਮਨਾਈ ਜਾ ਰਹੀ ਹੈ।
ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੇ ਸਾਕਾ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ, ਇਤਿਹਾਸਕ ਦਿਨ ਹੈ। ਜਦ ਕਸ਼ਮੀਰੀ ਪੰਡਤ ਗੁਰੂ ਜੀ ਕੋਲ ਆਏ, ਜਦੋਂ ਔਰੰਗਜ਼ੇਬ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ ਤਾਂ ਫਰਿਆਦ ਲੈ ਕੇ ਆਏ। ਉਹਨਾਂ ਨੇ ਕਿਹਾ ਸਾਡੇ ਧਰਮ ਦੀ ਰੱਖਿਆ ਕਰੋ। ਤਾਂ ਉਹ ਨੌ ਸਾਲ ਗੁਰੂ ਗੋਬਿੰਦ ਸਿੰਘ ਜੀ ਉਹ ਕਹਿੰਦੇ ਤੁਹਾਡੇ ਨਾਲੋਂ ਵੱਧ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਹੈ? ਜੇ ਤੁਹਾਡੀ ਕੁਰਬਾਨੀ ਨਾਲ ਹਿੰਦੂ ਧਰਮ ਬਚ ਸਕਦਾ ਹੈ ਤਾਂ ਤੁਸੀਂ ਬਚਾ ਲਓ। ਤਾਂ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਨੂੰ ਕਿਹਾ, ਜਾਓ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ, ਜੇ ਗੁਰੂ ਤੇਗ ਬਹਾਦਰ ਜੀ ਸ਼ੀ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਜਿਹੜੇ ਮੁਸਲਮਾਨ ਬਣ ਜਾਵਾਂਗੇ। ਤਾਂ ਫਿਰ ਉਹ ਗੁਰ ਔਰੰਗਜ਼ੇਬ ਕੋਲ ਗਏ। ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਾਉਣ ਦਾ ਕੋਸ਼ਿਸ਼ ਕੀਤੀ, ਪਰ ਉਹ ਤਾਂ ਲਸਾਨੀ ਮਿਸਾਲ ਜਿਹੜੀ ਹੈਗੀ ਹੈ ਕਿਤੇ ਨਹੀਂ ਮਿਲਦੀ। ਉਹਨਾਂ ਨੇ ਭਾਈ ਜੈਤਾ ਜੀ ਨੂੰ ਜਿਹੜਾ ਹੈਗਾ ਵਾ, ਉਹਨਾਂ ਨੇ ਸੀਸ ਉਹਨਾਂ ਦਾ ਜੋ ਚਾਂਦਨੀ ਚੌਂਕ ਵਿੱਚ ਕਟਵਾ ਦਿੱਤਾ, ਉਹ ਸੀਸ ਸੀਸ ਸਾਹਿਬ ਅਨੰਦਪੁਰ ਸਾਹਿਬ ਵਿਖੇ ਲਿਆਂਦਾ ਅਤੇ ਜਿਹੜਾ ਧੜ ਸੀਗਾ, ਲੱਖੀ ਸ਼ਾਹ ਵਣਜਾਰਾ ਨੇ ਰਕਾਬਗੰਜ ਵਿਖੇ ਲਿਆ ਕੇ ਉੱਥੇ ਸੰਸਕਾਰ ਕੀਤਾ। ਤੇ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਬਣਿਆ ਅਨੰਦਪੁਰ ਸਾਹਿਬ ਵਿਖੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ। ਰੰਗਰੇਟੇ ਆਖ ਕੇ ਮੈਂ ਕਿਰਤੀ ਦਾ ਸਤਿਕਾਰ ਕਰਦਾ ਹਾਂ, ਜਿਨ੍ਹਾਂ ਨੇ ਦਰਸ ਅੰਤਮ ਬਾਬ ਦਾ ਮੈਨੂੰ ਕਰਾਇਆ ਸੀ। ਮੈਂ ਨਾਈਆਂ, ਛੀਂਬਿਆਂ, ਝੀਵਰਿਆਂ ਤੋਂ ਜ਼ੁਲਮ ਦੀ ਛੱਟ ਲਾਉਣ ਲਈ ਤਾਂ ਹੀ ਉਹ ਖਾਲਸਾ ਪੰਥ ਸਾਜਣ ਦਾ ਕੋਤਕ ਰਚਾਇਆ ਸੀ। ਨਾਨਕ ਗੁਰੂ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਹੈ ਦੁਨੀਆ ਆਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇਂ, ਫਿਰ ਵੀ ਰਹੇਗੀ ਰੂਹ ਆਜ਼ਾਦ ਤੇਰੀ। ਤੱਤੀ ਤਵੀ ਤੇ ਬੈਠ ਕੇ ਕਿਸੇ ਭੰਵਰੇ ਕਰਨੀ ਸਬਰ ਦੀ ਦੱਸੀ ਏ ਜੰਗ ਤੈਨੂੰ। ਆਸ਼ਿਕ ਕਿਸੇ ਨੇ ਚਾਂਦਨੀ ਚੌਂਕ ਅੰਦਰ ਮਰ ਕੇ ਦੱਸਿਆ ਜੀਵਨ ਦਾ ਢੰਗ ਤੈਨੂੰ। ਮਸਤੀ ਲੱਥੀ ਨਾ ਤੇਰੀ ਮਸਤਾਨਿਆ ਓਏ, ਦਿੱਤਾ ਸਮੇਂ ਨੇ ਸੂਲੀ ਤੇ ਟੰਗ ਤੈਨੂੰ। ਔਰ ਜਿਵੇਂ ਜਿਵੇਂ ਸੜੇ ਤੂੰ ਭੱਠੀਆਂ ਵਿੱਚ ਪੈ ਕੇ, ਤਿਵੇਂ ਤਿਵੇਂ ਚੜ੍ਹੇ ਪਰਵਾਨਿਆਂ ਰੰਗ ਤੈਨੂੰ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਅੱਜ ਦਾ ਦਿਨ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸਮਾਪਤੀ ਸ਼ਹੀਦੀ ਸ਼ਤਾਬਦੀ ਜਿਹੜੀ ਮਨਾ ਰਹੇ ਹਾਂ ਅੱਜ ਆਪਾਂ ਗੁਰੂ ਤੇਗ ਬਹਾਦਰ ਦੀ। ਸਮੂਹ ਸੰਗਤਾਂ ਦਰਬਾਰ ਸਾਹਿਬ ਵਿਖੇ, ਰਕਾਬਗੰਜ ਵਿਖੇ, ਸੀਸਗੰਜ ਸਾਹਿਬ ਵਿਖੇ, ਅਨੰਦਪੁਰ ਸਾਹਿਬ ਵਿਖੇ, ਵੱਖ-ਵੱਖ ਗੁਰਸਥਾਨਾਂ ਤੇ ਜਾ ਕੇ ਉਹਨਾਂ ਨੂੰ ਅੱਜ ਦੀ ਸ਼ਹਾਦਤ ਨੂੰ ਸਜਦਾ ਕਰ ਰਹੀਆਂ ਹਨ ਤੇ ਕੋਟ-ਕੋਟ ਪ੍ਰਣਾਮ ਕਰ ਰਹੀਆਂ ਹਨ।
ਤਾਂ ਬਿਲਕੁਲ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਗੁਰੂ ਸਾਹਿਬ ਦਾ ਪੂਰਾ ਇਤਿਹਾਸ ਵੀ ਦੱਸਿਆ। ਤਾਂ ਇੱਥੇ ਦੋ ਭਰਾ ਜਿਹੜੇ ਹਰ ਵਾਰ ਹਾਜ਼ਰੀ ਲਗਵਾਉਂਦੇ ਨੇ, ਚਾਹੇ ਗੁਰਪੁਰਬ ਹੋਵੇ ਜਾਂ ਕੋਈ ਸ਼ਹੀਦੀ ਸਮਾਗਮ ਹੋਵੇ, ਤਾਂ ਅੱਜ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੂੰ ਤੁਹਾਡੇ ਵੱਲੋਂ ਯਾਦ ਕੀਤਾ ਜਾ ਰਿਹਾ?
ਬਿਲਕੁਲ ਜੀ, ਸੱਚੇ ਪਾਤਸ਼ਾਹ ਜੀ ਦੇ ਮਹਾਨ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੇ ਕਵਿਤਾ ਲੈ ਕੇ ਆਏ ਹਾਂ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੂ ਬਡੂ ਕਲੂ ਮੈਂ ਸਾਕਾ। ਸਾਧਨ ਹੇਤ ਇਤ ਜਿਨ ਕਰਹੀ, ਸੀਸ ਦਿਆ ਪਰ ਸੀ ਨਾ ਉਤਰੀ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਇਹ ਸਾਕਾ ਜਿਨ ਕੀਆ ਸੀਨਾ। ਐਸੇ ਮਹਾਨ ਸਤਿਗੁਰੂ ਨੌਵੇਂ ਗੁਰਦੇਵ ਸੱਚੇ ਪਾਤਸ਼ਾਹ ਜੀ, ਹਿੰਦ ਦੀ ਚਾਦਰ ਸ੍ਰਿਸ਼ਟੀ ਦੇ ਮਾਲਕ ਸਤਿਗੁਰੂ ਗੁਰਦੇਵ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਨਤਮਸਤਕ ਹੋਣ ਵਾਸਤੇ ਦੂਰ ਦੁਰਾਡੇ ਤੋਂ ਸੰਗਤਾਂ ਪੁੱਜ ਨੇ ਸ੍ਰੀ ਅਨੰਦਪੁਰ ਸਾਹਿਬ। ਅਤੇ ਤੁਸੀਂ ਸੁਣ ਹੀ ਲਿਆ ਕਿ ਸੀਸਗੰਜ ਸਾਹਿਬ ਵੀ ਵਿਖੇ ਮਨਾਇਆ ਜਾ, ਜਿੱਥੇ ਸੱਚੇ ਪਾਤਸ਼ਾਹ ਜੀ ਦਾ ਸੀਸ ਜੋ ਸੱਚੇ ਪਾਤਸ਼ਾਹ ਨੇ ਚਾਂਦਨੀ ਚੌਂਕ ਵਿਖੇ ਸ਼ਹੀਦੀ ਦਿੱਤੀ ਸੀ। ਸੋ ਆਓ, ਸੀਸਗੰਜ ਸਾਹਿਬ ਵਿਖੇ ਮਨਾਇਆ ਜਾ ਰਿਹਾ, ਅੱਜ ਉਹਨਾਂ ਦੇ ਜੀਵਨ ਤੇ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਬੜੇ ਪਿਆਰ ਸਤਿਕਾਰ ਸਾਹਿਬ ਸਰ ਕਰਨਾ। ਚੰਨ ਮਾਤ ਨਾਨਕੀ ਦੇ ਛੇਵੇਂ ਗੁਰ ਦੇ ਲਾਲ ਪਿਆਰੇ, ਪੋਤੇ ਗੁਰੂ ਅਰਜਨ ਦੇ, ਸੋਢੀ ਕੁਲ ਦੇ ਰਾਜ ਦੁਲਾਰੇ, Amritsar ਗੁਰ ਮੈਲੀ।
Amritsar ਗੁਰ ਮੈਲੀ ਜਨਮੈ ਗੁਰੂ ਪਵਿੱਤਰ ਥਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇਂ।
ਜੀ ਚੰਨ ਮਾਤ ਨਾਨਕੀ ਦੇ ਛੇਵੇਂ ਗੁਰੂ ਦੇ ਲਾਲ ਪਿਆਰੇ, ਪੋਤੇ ਗੁਰੂ ਅਰਜਨ ਦੇ, ਸੋਢੀ ਕੁਲ ਦੇ ਰਾਜ ਦੁਲਾਰੇ,
Amritsar ਗੁਰ ਮੈਲੀ ਜਨਮੇ ਗੁਰੂ ਪਵਿੱਤਰ ਥਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇਂ।
ਓ ਗੁਰੂ ਪਿਤਾ ਨੇ ਤੱਕਿਆ ਜਾਣ ਗੁਰੂ ਪਿਤਾ ਨੇ ਤੱਕਿਆ ਜਾ ਸਭ ਤੋਂ ਛੋਟੇ ਪੁੱਤ ਨੂੰ ਆਖੇ, ਇਹ ਤਿਆਗ ਮੁਜਸਮੇ ਨੇ ਆਖਿਆ ਮਸਤਕ ਰੇਖ ਤਕਾ ਕੇ।
ਮੋਹ ਮਾਇਆ ਵਿੱਚ ਇੰਨਾ ਰਹਿਣਾ ਬਣੇ ਵਿਰਾਗੀ ਸਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇਂ।
ਖੜ ਤੇਗ ਬਾਲ ਉਮਰੇ ਪੁਰ ਕਰਤਾਰ ਜੰਗ ਸੀ ਕੀਤਾ, shri guru teg bahadur ਦਾ ਰੁਤਬਾ ਗੁਰੂ ਪਿਤਾ ਤੋਂ ਲਿੱਤਾ।
ਨਾ ਹਿਰਦਿਓਂ ਸਹਿਜ ਗਿਆ ਉਹ ਬੇਸ਼ੱਕ ਦਾਤਾ ਤੇਗ ਚਲਾਵੇ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇਂ।
ਜੀ ਵਿਰਾਗੀ ਮੰਜ਼ਲ ਦਾ ਜੀ ਘੋਲਜ ਭੋਰਾ ਸਾਹਿਬ ਬਕਾਲੇ ਹੋ, ਵਿਰਾਗੀ ਮੰਜ਼ਲ ਦਾ ਜੀ ਕੋਲਜ ਭੋਰਾ ਸਾਹਿਬ ਬਕਾਲੇ, ਵਰੀ ਛੱਬੀ ਨੌ ਮਹੀਨੇ ਉਹ ਵਰੇ ਛੱਬੀ ਨੌ ਮਹੀਨੇ, ਤੇਰਾਂ ਦਿਨ ਦੇ ਸਮੇਂ ਉਜਾਲੇ।
ਬਾਬਾ ਬਕਾਲੇ ਹੈ ਉਹ ਅੱਠਵੇਂ ਗੁਰ ਦਿਸੇ ਸਿਰ ਨੌਵੇਂ, ਬਾਬਾ ਬਕਾਲੇ ਹੈ ਉਹ ਅੱਠਵੇਂ ਗੁਰ ਦਿਸੇ ਸਿਰ ਨੌਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ
ਤੇਗ ਬਹਾਦਰ ਸਤਿਗੁਰ ਨੋਵੇਂ, ਮਲ ਤਿਆਗ ਅਵਸਥਾ ਦੇ, ਮਲ ਤਿਆਗ ਅਵਸਥਾ ਦੇ, ਤੇਗ ਬਹਾਦਰ ਸਤਿਗੁਰ ਨੋਵੇਂ ਹੋ। ਅਮਰ ਛਕੋ ਸਿੰਘ ਸਜੋ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਅੱਜ ਦੇ ਇਸ ਵੱਡੇ ਮਹਾਨ ਦਿਹਾੜੇ ਤੇ ਹਰ ਕੋਈ ਆਪਣੇ ਆਪਣੇ ਢੰਗ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ, ਕੁਰਬਾਨੀ ਨੂੰ ਯਾਦ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਪੂਰੀ ਦੁਨੀਆ ਭਰ ਦੇ ਵਿੱਚ ਅੱਜ shri guru teg bahadur ji ਦਾ ਜਿਹੜਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸ਼ਤਾ- ਸ਼ਤਾਬਦੀ ਸਮਾਗਮ ਕਰਵਾਏ ਜਾ ਰਹੇ ਨੇ, ਤਾਂ ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਜੋ ਹੈ ਉਹ ਹਾਜ਼ਰੀ ਭਰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news eighteen Amritsar.